ਟੂ ਆਲ ਆਫ ਯੂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਅਸੀਂ ਇੱਕ ਜੂਏ ਦਾ ਜਿਹੜਾ ਰੈਕਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਉਹਦੇ ਸਬੰਧ ਵਿੱਚ ਰੱਖੀ ਹੋਈ ਹੈ ਕੱਲ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਜਿਹੜੇ ਸਾਡੇ ਜ਼ਿਰਖਪੁਰ ਅੰਮ੍ਰਾਲਾ ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ ਬਾਰ ਇਹ ਸੱਟਾ ਦਾ ਕੰਮ ਤੇ ਜੂਆ ਖੇਡਦੇ ਹੈਗੇ ਹਰ ਵਾਰੀ ਇਹ ਅਲੱਗ-ਅਲੱਗ ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ ਤੇ ਇਹਦੇ ਸਾਡੇ ਕੋਲ ਕੱਲ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜਿਰਕਪੁਰ ਦੇ ਵਿੱਚ ਹੈਗਾ ਕੇਸੀ ਰਾਇਲ ਕਿ ਉੱਥੇ ਇਹ ਬੰਦੇ ਜੂਆ ਖੇਡ ਰਹੇ ਨੇ ਕਾਫੀ ਜਣੇ ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ ਰੂਰਲ ਮਨਪ੍ਰੀਤ ਤੇ ਜਸਪਿੰਦਰ ਨੇ ਆਪਣੀਆਂ ਟੀਮਾਂ ਨਾਲ ਲਾਈਆਂ ਬੰਦੇ ਲਈ ਉੱਥੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ ਰੇਡ ਕੀਤਾ ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ 14 ਜਿਹੜੇ ਬੰਦੇ ਹੈਗੇ ਅਸੀਂ ਉਤੋਂ ਅਰੈਸਟ ਕੀਤੇ ਆ ਜਿਹੜੇ ਜੂਆ ਖੇល ਰਹੇ ਸੀ ਇਹਨਾਂ ਕੋਲੋਂ 25 ਲੱਖ 30 ਹਜ਼ਾਰ ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ 19 ਮੋਬਾਈਲ ਫੋਨ ਕਾਸ਼ ਦੇ ਪੱਤੇ ਜਿਹੜੀ ਡੱਬੀਆਂ ਹੈਗੀਆਂ ਉਹ 7 ਕਾਰਾਂ ਦੇ ਇੱਕ ਐਕਟਿਵ ਆ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈਗਾ ਇਹ ਬੰਦੇ ਜਿਹੜੇ ਹੈਗੇ ਆ ਜੀ ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀ ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ ਸੌਰੀ ਉਹਨਾਂ ਨੂੰ ਨਾਮਿਨੇਟ ਕਰ ਲਿਆ ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ ਇਹਨਾਂ ਨੂੰ ਨਾਮਿਨੇਟ ਅਸੀਂ ਇਹਦੇ ਐਫ ਆਈ ਆਰ ਦੇ ਵਿੱਚ ਕਰ ਲਿਆ ਇਹਨਾਂ ਨੂੰ ਤੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਅਗਰ ਇਲਾਕੇ 'ਚ ਇਹ ਇਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤਾਂ ਉਹਨਾਂ ਦੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਸਰ ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਕਿਸ ਤਰ੍ਹਾਂ ਕਿ ਕਿੱਥੇ ਦੇ ਰਹਿਣ ਵਾਲੇ ਨੇ ਜਿੰਨੇ ਵੀ ਅਰੈਸਟ ਇਹ ਸਾਰੇ ਚੰਡੀਗੜ੍ਹ ਅਬੂਹਰ ਦੇ ਵੀਵਨ ਲੁਧਿਆਣੇ ਦੇ ਪੰਚਕੂਲੇ ਦੇ ਸਾਰੇ ਇਸ ਜਿਹੜਾ ਏਰੀਆ ਹੈਗਾ ਇੱਥੋਂ ਦੇ ਰਹਿਣ ਵਾਲੇ ਆ ਤੇ ਕਾਫੀ ਟਾਈਮ ਤੋਂ ਸਾਨੂੰ ਜਿਹੜੀ ਹੈਗੀ 8-10 ਦਿਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀਗੀ ਪਰ ਅਲੱਗ-ਅਲੱਗ ਜਗ੍ਹਾ ਅਸੀਂ ਕਦੀ ਬਜ਼ਿਰਖਪੂਰ ਕਦੀ ਮੁਹਾਲੀ ਸਿਟੀ ਦੇ ਏਰੀਆ 'ਚ ਇਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਸੀ ਪਰ ਕਿਉਂਕਿ ਬੜਾ ਲਾਸਟ ਮੂਮੈਂਟ ਤੇ ਆਪਣੀ ਲੋਕੇਸ਼ਨ ਫਾਈਨਲ ਕਰਦੇ ਸੀ ਡਿਸਕਲੋਜ਼ ਕਰਦੇ ਸੀ ਤਾਂ ਸਭ ਤੋਂ 7-8 ਦਿਨ ਤੋਂ ਸਾਨੂੰ ਇਹਦੇ 'ਚ ਕਾਮਯਾਬੀ ਨਹੀਂ ਮਿਲ ਰਹੀ ਸੀ ਪਰ ਫਾਈਨਲੀ ਅਸੀਂ ਜਿਹੜੀ ਕੱਲ ਹੈਗੀ ਇਹਨਾਂ ਨੂੰ ਬੰਦੇ ਨੂੰ ਫੜਨ ਚ ਦੀ ਜਿਹੜਾ ਕਾਰਾਂ ਸੀ ਜਿਹੜੀਆਂ ਫੋਨਸ ਨੇ ਉਹ ਵੀ ਇਹਨਾਂ ਦੇ ਆਪਣੇ ਨੇ ਨਹੀਂ ਇਹਨਾਂ ਦੇ ਆਪਣੇ ਹੈਗੇ ਜੀ ਕਾਰਾਂ ਦੇ ਫੋਨ ਕਹਿੰਦੇ ਫੋਨ ਇਹਨਾਂ ਨੇ ਸਾਰੇ ਬਾਹਰ ਜਿਵੇਂ ਰਖਾ ਲੈਂਦੇ ਸੀ ਇੱਕ ਦੂਜੇ ਦੇ ਕਰਕੇ ਨਾ ਸਾਰਿਆਂ ਦੇ ਫੋਨ ਬਾਹਰ ਰੱਖ ਲੈਂਦੇ ਸੀਗੇ ਵੀ ਕੀ ਕੋਈ ਇਨਫਰਮੇਸ਼ਨ ਨਾ ਲੀਕ ਹੋਵੇ ਉਹ ਹੋਵੇ ਸਰ ਇਹਨਾਂ ਕੋਈ ਕਿੰਗ ਪਿੰਨ ਹੈਗਾ ਕੋਈ ਇੱਕ ਬੰਦਾ ਇਹਦੇ ਕਿੰਗ ਪਿੰਨ ਇਹਨਾਂ ਤੋਂ ਇੱਕ ਦੋ ਬੰਦੇ ਲੱਗ ਰਹੇ ਆ ਜੀ ਹੋਰ ਅਸੀਂ ਬੜੇ ਹਲੇ ਇੰਟਰੋਗੇਟ ਕਰ ਰਹੇ ਆ ਵੀ ਕੀ ਇਹ ਹੀ ਬੰਦੇ ਇਨਵੋਲਡ ਆ ਕੋਈ ਇਦਾਂ ਦੇ ਬੰਦੇ ਜਿਹੜੇ ਇੱਥੇ ਨਾ ਪਹਿਲਾਂ ਆਏ ਹੋਣ ਇਆ ਹੁਣ ਉਹ ਅਸੀਂ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਇੰਟਰੋਗੇਸ਼ਨ ਦੇ ਦੌਰਾਨ ਹੋਰ ਬੰਦੇ ਲੈ ਕੇ ਆਣਾ। ਇਹ ਸਭ ਦੇ ਵਿੱਚ ਇਨਵੋਲਵਮੈਂਟ ਜਿੱਦਾਂ ਤੁਸੀਂ ਕਿਹਾ ਕਿ ਮਕਤਬਾ ਚੰਡੀਗੜ੍ਹ ਹਰਿਆਣਾ ਪੰਜਾਬ ਇਹ ਕਿੰਨੇ ਦਿਨਾਂ ਤੋਂ ਕਰ ਰਹੇ ਸੀਗੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਰਦੇ ਕੀ ਸੀ? ਜੂਆ ਕਿਸ ਤਰ੍ਹਾਂ ਦਾ? ਜੂਆ ਤਾਸ਼ ਦੇ ਪੱਤੇ ਨਾਲ ਜੂਆ ਖੇលਦੇ ਸੀਗੇ। ਤੇ ਇਹੀ ਕਾਫੀ ਟਾਈਮ ਤੋਂ ਹੁਣ ਕਿੰਨੇ ਟਾਈਮ ਤੋਂ ਖੇលਦੇ ਆ ਰਹੇ ਕਿਸ ਤਰ੍ਹਾਂ ਇਹ ਬੰਦੇ ਇਕੱਠੇ ਹੋਏ ਕਿਵੇਂ ਇਹਨਾਂ ਦਾ ਇਹ ਗਰੁੱਪ ਬਣਿਆ ਇਹ ਆਪਾਂ ਦੇਖ ਲੈਂਦੇ ਆ ਵੀ ਕੀ ਹੈਗਾ। ਜਿਰਕਪੁਰ ਮੁਹਾਲੀ ਇਹ ਕੁਝ ਇਹ ਦੇਖ ਲਾ ਕੇ ਐਗਰੇਜੈਂਟ ਬਹੁਤ ਸੈਂਸ ਤੇ ਨਾ ਖਾਸ ਕਰਕੇ ਇਹਨਾਂ ਦੇ ਵਿੱਚ ਇੰਨੇ ਇੰਪੋਰਟੈਂਸ ਨਿਕਲੇ ਨੇ ਛੋਟੇ ਗੈਸਟ ਹਾਊਸ ਜਿਵੇਂ ਜਨਰੇਲ ਸ਼ਾਇਦ ਜਾਣਕਾਰੀ ਵੀ ਇਸ ਤਰ੍ਹਾਂ ਪ੍ਰੋਪਰਲੀ ਨਹੀਂ ਮਿਲਦੀ ਉੱਥੇ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ ਉੱਥੇ ਬਹੁਤ ਸਾਰੇ ਇੰਦਰੀ ਵੀ ਹੈਗੇ ਜਿੰਦੇ ਸੈਕਿੰਡ ਨਹੀਂ ਚੱਲ ਰਹੀ ਉਹਨਾਂ ਦੀ ਇਡੈਂਟੀਫਿਕੇਸ਼ਨ ਕੋਦੋ ਪ੍ਰੋਪਰ ਤਰੀਕੇ ਨਾਲ ਹੋ ਬਈ ਕਿਉਂਕਿ ਅੱਜ ਵੀ ਉਹ ਲਗਾਤਾਰ ਦੋਨੋਂ ਪੜ ਤੇ ਕੰਮ ਦੇ ਕੋ ਮਾਨਿਸ ਕਰ ਰਹੇ ਨੇ ਨਹੀਂ ਜਿਹੜੇ ਵੀ ਸਾਡੀ ਨੋਟਿਸ ਆਣੇ ਆ ਅਸੀਂ ਉਹਨਾਂ ਤੇ ਐਕਸ਼ਨ ਲੈਣੇ ਆ ਕੱਲ ਆ ਅਸੀਂ ਐਫ ਆਈ ਆਰ ਦਿੱਤੀ ਹੈ ਇਸ ਤੋਂ ਇੱਕ ਦਿਨ ਪਹਿਲਾਂ ਪਰ ਫਾਇਰ ਕੀਤੀ ਹੈ ਤੇ ਜਿੰਨੀ ਇਨਫਾਰਮੇਸ਼ਨ ਸਾਡੇ ਕੋਲ ਆ ਰਹੀ ਹੈ ਉਹਤੇ ਅਸੀਂ ਕੰਮ ਕਰਦੇ ਆਂ ਦੇਖੋ ਇਹ ਏਰੀਆ ਡਿਵੈਲਪਿੰਗ ਏਰੀਆ ਹੈਗਾ ਪopulation ਲਗਾਤਾਰ ਵੱਧ ਰਹੀ ਹੈ ਡਿਵੈਲਪਮੈਂਟ ਹੋ ਰਹੀ ਹੈ ਹੋਟਲਸ ਲਗਾਤਾਰ ਬਣ ਰਹੇ ਨੇ ਲੋਕੀ ਬਾਹਰੋਂ ਆ ਕੇ ਰਹਿ ਰਹੇ ਨੇ ਤੇ ਜਿੰਨੀ ਵੀ ਪੁਲਿਸ ਦਾ ਇਹੀ ਹੈ ਕਿ ਜਿੰਨੀ ਅਸੀਂ ਆਪ ਵੀ ਇਨਫਾਰਮੇਸ਼ਨ ਡਿਵੈਲਪ ਕਰਦੇ ਆਂ ਜਿੰਨੀ ਸਾਡੇ ਸੋਰਸਸ ਤੋਂ ਆਉਂਦੀ ਹੈ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਆਂ ਤੇ ਕਦੇ ਕੀ ਕੀ ਜਿਹੜੋਂ ਵੀ ਗੈਸ ਆ ਰਿਹਾ ਹੈ ਨਾ ਬਿਲਕੁਲ ਹਾਂਜੀ ਕੀ ਉਹਨਾਂ ਨੇ ਪ੍ਰੋਪਰ ਰਿਕਾਰਡਸ ਆਪ ਤੱਕ ਪਹੁੰਚ ਰਹੇ ਨੇ ਆ ਕਿ ਉਹਦੇ ਵਿੱਚ 19 ਇੰਨੀ ਤੱਕ ਤਕਰ ਹੋ ਗਈ ਹਮ ਕਰ ਰਹੀ ਕਿ ਜੇਕਰ ਕਿਸੇ ਦੇ ਸ਼ੱਕ ਪੈਂਦਾ ਹੈ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਅਚਰੀ ਜੇ ਤੁਸੀਂ ਆਪਾਂ ਹੁਣ ਵੀ ਆਪਾਂ ਰੇਲ ਨਹੀਂ ਕਿਸੇ ਮਾਰਾ ਚੱਲੀਏ ਯੂਨਫਾਈਂਡ ਮੈਕਸਿਮਮ ਮਾਡਲ ਜਿੱਤੇ ਅਚਰੀ ਸੈਕਸ ਬਿੰਗਰੀ ਪ੍ਰੋਪਰ ਨਾ ਤੁਹਾਨੂੰ ਉਸੇ ਗੱਲ ਤੇ ਦੁਬਾਰਾ ਫੇਰ ਕਹਿ ਦਿੰਨਾ ਜੀ ਜਦੋਂ ਇਨਫੋਰਮੇਸ਼ਨ ਆਂਦੀ ਹੈ ਉਹ ਸ਼ੱਕ ਹੀ ਹੁੰਦਾ ਸਾਡਾ ਜਦ ਤੱਕ ਆਥੈਂਟਿਕ ਨਹੀਂ ਹੋ ਜਾਂਦੀ ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਅਸੀਂ 8 ਦਿਨ ਤੋਂ ਇਹਨਾਂ ਤੇ ਹੀ ਲੱਗੇ ਹੋ ਸਾਡੀ ਦੋ ਟੀਮਾਂ ਪ੍ਰੋਪਰਲੀ ਲੱਗ ਕੇ ਇਹੀ ਕੰਮ ਕਰ ਰਹੀਆਂ ਸੀਗੀਆਂ ਅਲੱਗ-ਅਲੱਗ ਥਾਵਾਂ ਤੇ ਲੇਕਿਨ ਨਹੀਂ ਡਿਵੈਲਪ ਹੋ ਰਿਆ ਸੀ ਉਦੋਂ ਤੱਕ ਕੋਈ ਸ਼ੱਕ ਸੀਗਾ ਕੰਮ ਕਰਦੇ ਰਹੇ ਕਰਦੇ ਰਹੇ ਕਦੀ ਉਹ ਕਾਮਯਾਬੀ ਇੱਕ ਦਿਨ ਨਹੀਂ ਮਿਲਦੀ ਹੈ ਨਾ ਬਾਰ-ਬਾਰ ਰਿਪੋਰਟ ਕਰਨ ਤੋਂ ਬਾਅਦ ਤੇ ਉਹ ਲੱਗੀ ਹੈ ਉਹਦੇ ਸੈਕਸ ਰੈਕਡ ਦਾ ਸਾਡੇ ਕੋਲ ਪਰਸੋਂ ਇੱਕ ਇਨਫੋਰਮੇਸ਼ਨ ਆਈ ਕਰਿਆ ਡਿਵੈਲਪ ਹੋ ਕਰਤਾ ਹੁਣ ਹੋਰ ਆਊਗੀ ਤਾਂ ਹੋਰ ਤੇ ਅਸੀਂ ਐਕਸ਼ਨ ਲਵਾਂਗੇ ਬਿਲਕੁਲ ਸਰ ਕਿਉਂਕਿ ਜ਼ੀਰਾਕੁਰ ਦੀ ਅਸੀਂ ਗੱਲ ਕਰ ਲਈ ਜਿੱਦਾਂ ਤੁਸੀਂ ਵੀ ਜਾ ਕੇ ਡਿਵੈਲਪਮੈਂਟ ਪੂਰਾ ਹੈਗਾ ਕਿਉਂਕਿ ਬਿਲਕੁਲ ਬਾਰਡਰ ਇਹਦੀ ਹਰਿਆਣਾ ਵਗੈਰਾ ਲੱਗਦੇ ਉਸ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਕਿ ਜਿਹੜੇ ਇਲੀਗਲ ਐਕਟੀਵਿਟੀਜ਼ ਹੋ ਰਹੀਆਂ ਆ ਜਾਂ ਜਿਹੜੇ ਬਾਹਰ ਤੋਂ ਆ ਕੇ ਜਿਹੜੇ ਸ਼ਰਾਰਤੀ ਅੰਸਰ ਹੈ ਕਿਉਂਕਿ ਹੋਟਲਸ ਦਾ ਬਹੁਤ ਦੇ ਬਿਲਕੁਲ ਬਿਲਕੁਲ ਤੁਹਾਡੀ ਠੀਕ ਹੈ ਗੱਲ ਅੱਜ ਕੱਲ ਹਾਟਲਸ ਹੋ ਗਏ ਫਿਰ Airbnb ਹੋ ਗਏ ਅਲੱਗ ਅਲੱਗ ਲੋਕੀ ਆਨਲਾਈਨ ਬੁੱਕ ਕਰਕੇ ਨਿਕਲ ਜਾਂਦੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਈ ਵਾਰੀ ਉਹ ਜਿੰਨਾ ਨੋਟਿਸ ਜਾਂਦਾ ਸੀ ਉਹਦੇ ਤੇ ਐਕਸ਼ਨ ਲੈ ਰਹੇ ਹਾਂ ਹੁਣ ਕੋਈ ਅਨੋਟਿਸਡ ਨਿਕਲ ਜਾਂਦਾ ਉਹ ਹੋ ਸਕਦਾ ਸਾਨੂੰ ਮਹੀਨੇ ਬਾਅਦ ਨੋਟਿਸ ਜਾਂਦਾ ਸੀ ਦੁਬਾਰਾ ਉਹਨੂੰ ਡਿਵੈਲਪ ਕਰਦੇ ਵੀ ਇੱਕ ਮਹੀਨਾ ਪਹਿਲਾਂ ਕਰਾਈ ਹੋ ਕੇ ਐਦਾਂ ਤਾਂ ਹੈ ਨਹੀਂ ਕਿ ਸਾਰਾ ਅੱਜ ਹੀ ਹੋ ਜਾਂਦਾ ਡਿਟੈਕਟ ਤੇ ਉਹਦੇ ਤੇ ਵੀ ਵਰਕ ਰੈਗੂਲਰਲੀ ਚੱਲ ਰਿਹਾ ਮਤਲਬ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਇਲੀਗਲ ਸਪਾ ਸੈਂਟਰ ਨੇ ਉਹਨ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਜੋ ਉਹਦੇ ਦੇ ਲੀਗਲ ਜਿਹਦੇ ਕੋਲ ਲਾਇਸੈਂਸ ਹੈਗਾ ਉਹਦੀ ਅਸੀਂ ਚੈਕਿੰਗ ਕਰ ਲੈਂਦੇ ਆਂ ਬਟ ਜਿਹਦੇ ਕੋਲ ਕੁਝ ਵੀ ਨਹੀਂ ਹੈਗਾ ਉਹਦੇ ਤੇ ਸਪਾਸੈਂਟਰ ਦਾ ਵੀ ਅਸੀਂ ਐਫ ਆਈ ਆਰ ਰਜਿਸਟਰ ਕਰਦੇ ਆਂ ਜਿਹੜੇ ਹੋਟਲ ਤੇ ਵਗੈਰਾ ਹੈਗੇ ਇਹਨੂੰ ਇੱਕ ਦਿਨ ਅਗਰ ਆਪਾਂ ਸੋਚੀਏ ਰੋਜ਼ ਚੈਕਿੰਗ ਪੋਸੀਬਲ ਨਹੀਂ ਹੈਗੀ ਇਸ ਸਪੈਸ਼ਲ ਪ੍ਰਸ਼ਾਸਨ ਤੋਂ ਅਸੀਂ ਲਿਸਟਾਂ ਲੈ ਕੇ ਵੀ ਕਿੰਨੇ ਕਿੰਨੇ ਲਾਇਸੈਂਸੇਡ ਹੋਟਲ ਦੇ ਬਣੇ ਹੋਏ ਨੇ ਕਿੱਥੇ ਕਿੱਥੇ ਕੀ ਕਾਰਵਾਈ ਹੁੰਦੀ ਹੈ ਪਰ ਉਹਨੂੰ ਕਿਉਂਕਿ ਥਾਣਿਆਂ 'ਚ ਵੀ ਇੰਨੀ ਫੋਰਸ ਨਹੀਂ ਹੈ ਵੀ ਸਾਰਾ ਦਿਨ ਇਸੇ ਕੰਮ ਤੇ ਲਾ ਦਈਏ ਉਹ ਇੱਕ ਦਿਨ ਕੋਈ ਰੱਖ ਕੇ ਅਸੀਂ ਪ੍ਰੋਪਰਲੀ ਉਹਨੂੰ ਪਲ ਫੋਰਸ ਇਕੱਠੀ ਕੀਤੀ ਗਈ ਵੀ ਤਾਂ ਕਿ ਸਾਡੇ ਕੋਈ ਮਤਲਬ ਐਦਾਂ ਨਾ ਹੋਵੇ ਵੀ ਅਸੀਂ ਕੱਚਾ ਛੇੜ ਲਈਏ ਤੇ ਸਾਡਾ ਆਪਰੇਸ਼ਨ ਫੇਲ ਹੋ ਜਾਵੇ ਇਸ ਦਾ ਨਾਵ ਜਿਵੇਂ ਇਸ ਵੀ ਕੀ ਹੈ ਪਿਸਤ ਉਥੋਂ ਸਰ ਜੀ ਵੀ ਤੁਸੀਂ ਕਹਿ ਵੀ ਹੋਟਲਸ ਅਸੀਂ ਟੈਕ ਕਰ ਰਹੇ ਹਾਂ ਜਿਹੜੇ ਪਹਿਲਾਂ ਜਿਨ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਤੋਂ ਪੁੱਛ ਕੇ ਚੁੱਕੀ ਕਿ ਕਿਵੇਂ ਮਿਲ ਕੇ ਕਰ ਰਹੇ ਸੀ ਸਾਰਾ ਨਹੀਂ ਹਲੇ ਨਹੀਂ ਕੀਤੀ ਜੀ ਜੇ ਉਹਨਾਂ ਨੂੰ ਛੇੜਦੇ ਕੀ ਪਤਾ ਕਿਹਨੂੰ ਅਲਰਟ ਕਰ ਦਿੰਦੇ ਉਹ ਤਾਂ ਸਾਡਾ ਪਹਿਲਾ ਪਰਪਸ ਏ ਸੀ ਵੀ ਇਹਨਾਂ ਨੂੰ ਫੜਨਾ ਹੁਣ ਇਹਨਾਂ ਦੀ ਇਨਟੈਰੋਗੇਸ਼ਨ ਦਸੀਂ ਲੈ ਕੇ ਆਵਾਂਗੇ ਵੀ ਤੁਸੀਂ ਕਿਹੜੇ ਕਿਹੜੇ ਹੋਟਲ ਚ ਕਿੱਥੇ ਕਿੱਥੇ ਕਿਹੜੇ ਕਿਹੜੇ ਦਿਨ ਕੀਤੀ ਫਿਰ ਉਹਨਾਂ ਨੂੰ ਤੋੜਾਂਗੇ ਜੇ ਅਸੀਂ ਐਦਾਂ ਛੇੜ ਲੰਦੇ ਹੋ ਤਾਂ ਉਹ ਅੱਗੇ ਇਨਫੋਰਮੇਸ਼ਨ ਲੀਕ ਕਰ ਦਿੰਦੇ ਸਾਡੀ ਫਿਰ ਉਸ ਚੀਜ਼ ਨੂੰ ਮਤਲਬ ਸਾਡਾ ਆਪਰੇਸ਼ਨ ਫੇਲ ਇਹ ਗੈਂਬਲਿੰਗ ਦੇ ਵਿੱਚ ਇਹਨਾਂ ਨੇ ਕੋਈ ਹੋਰ ਐਸਾ ਨੈਟਵਰਕ ਵੀ ਬਣਾਇਆ ਹੋਇਆ ਸੀਗਾ ਜਿਹੜਾ ਬਾਕੀ ਲੋਕਾਂ ਦਾ ਪੈਸਾ ਲਵਾ ਕੇ ਜੀ ਆਪਸ ਨਹੀਂ ਹੋਣਾ ਸੀ ਇਹਨਾਂ ਤੋਂ ਇਹੀ ਆਇਡੈਂਟੀਫਾਈ ਕਰਨਾ ਵੀ ਕਿ ਆਹ ਇਹ 14 ਬੰਦਿਆਂ ਦਾ ਜਿਹੜਾ ਗਰੁੱਪ ਹੈ ਇਹੀ 14 ਬੰਦੇ ਸੀਗੇ ਇਹਨਾਂ ਤੋਂ ਸਿਵਾ ਹੋਰ ਕਿਹੜੇ-ਕਿਹੜੇ ਸੀਗੇ ਕੱਲ ਹੋ ਸਕਦਾ ਹੈ ਕਿ ਕੋਈ ਬੰਦਾ ਇਹਨਾਂ ਨੂੰ ਜੁਆਇਨ ਨਾ ਕਰਿਆ ਹੋਵੇ ਹੋ ਸਕਦਾ ਕੋਈ ਬੰਦਾ ਇਹਨਾਂ ਦੇ ਵਿਹਾਰ ਤੇ ਕੋਆਰਡੀਨੇਟ ਕਰ ਰਿਹਾ ਹੋਵੇ ਵੀ ਮੈਂ ਹੋਟਲ ਤੁਹਾਨੂੰ ਮੈਂ ਬੁੱਕ ਕਰਾ ਕੇ ਦਊਂਗਾ ਜੀ ਤੁਸੀਂ ਫਲਾਣੇ ਹੋਟਲ ਜਾ ਕਮਰੇ ਜਾ ਹਾਲ ਚ ਪਹੁੰਚ ਜਾਓ ਉਹ ਸਾਰਾ ਕੁਝ ਉਹਨਾਂ ਦੇ 17 18 ਦੇ ਵਿੱਚ ਬੰਬਈ ਕੇਰੇ ਨਹੀਂ ਡੈਫੀਨੇਟਲੀ ਚਾਹੀਦਾ ਕਿ ਬਾਕੀ ਲੋਕਾਂ ਦੇ ਗਰੀਬਾਂ ਦੇ ਪੈਸੇ ਲਗਵਾ ਕੇ ਤੇ ਉਹਨਾਂ ਨੂੰ ਨਹੀਂ ਨਹੀਂ ਡੈਫੀਨੇਟਲੀ ਹੋ ਸਕਦਾ ਤਾਂ ਹੀ ਤਾਂ ਦੇਖੋ ਹੁਣ ਕੈਸ਼ ਹੀ ਇਹਨਾਂ ਕੋਲੋਂ ਇੰਨਾ ਮਿਲਿਆ 25 ਲੱਖ 30 ਹਜ਼ਾਰ ਰੁਪਏ ਉੱਥੇ ਮੌਕੇ ਤੇ ਰੱਖ ਕੇ ਹੋਈ ਜੀ ਬੱਸ ਕਿਵੇਂ ਕਰਦੇ ਨੇ ਜੀ ਮਨ ਪੈਸਾ ਉੱਥੇ ਡਬਲ ਕਰ ਲੈਣ ਜਾਂ ਨਹੀਂ ਨਹੀਂ ਆਪਸ ਇੱਕ ਦੂਜੇ ਨਾਲ ਖੇਲਣ ਵਾਲੇ ਹਲੇ ਤਾਂ ਇਹ ਹੁਣ ਇਹ ਦੇਖਣਾ ਪੈਣਾ ਵੀ ਹੋਰ ਕਿਹਨੂੰ ਕਿਹਨੂੰ ਇੰਗੇਜ ਕਰਦੇ ਨੇ ਤੇ ਕਿਸ ਤਰ੍ਹਾਂ ਖੇਡਦੇ ਨੇ ਇਹ ਗਰੁੱਪ ਕਿੰਨਾ ਆਣਾ ਹੈ ਇਹ ਗਰੁੱਪ ਸਾਰਿਆਂ ਦਾ ਵੈਰੀਡ ਹੈ ਜੀ ਮਚਿਓਰ ਲੋਕ ਹੈ ਕੋਈ ਇਦਾਂ ਆਈ ਥਿੰਕ 40 40 ਪਲੱਸ ਹੀ ਹੈ ਸਾਰੇ ਹਾਂਜੀ ਹਾਂ ਕਿਨੇ ਮੋਹਾਲੀ ਦੇ ਮੋਹਾਲੀ ਦੇ ਸਾਰੇ ਲੋਕੀ ਮੋਹਾਲੀ ਦੇ ਨਹੀਂ ਹੈਗੇ ਜਿਆਦਾ ਚੰਡੀਗੜ੍ਹ ਪੰਚਕੂਲਾ ਲੁਧਿਆਣਾ ਅਬੋਰ ਪਟਿਆਲਾ ਇਦਾਂ ਦੇ ਹੈਗੇ ਸਾਰੇ ਦੋ ਦੋ ਤਿੰਨ ਤਿੰਨ ਅਲੱਗ ਅਲੱਗ ਸਿਟੀਜ਼ ਤੋਂ ਆਏ ਨਾਟ ਆਪਣੇ ਪਾਵ ਦਾ ਵੀ ਹੈ ਜਿਵੇਂ ਇਹਨਾਂ ਦੇ ਟੱਚ ਚਾਏ ਨਹੀਂ ਦੇਖ ਲੈਨੇ ਹੁਣ ਉਹ ਵੀ ਇਹੀ ਕਰ ਰਹੇ ਆ ਇੱਥੇ ਕੰਮ ਵੀ ਕਰਦੇ ਆ ਕੁਝ ਬੰਦੇ ਸੀ ਉਹ ਵੀ ਰਾਉਂਡ ਅਪ ਕੀਤੇ ਆ ਜਿਹੜੇ ਇੱਥੇ ਇਹਨਾਂ ਨੂੰ ਫੈਸਿਲਿਟੇਸ਼ਨ ਕਿਉਂਕਿ ਬਿਨਾ ਹੋਟਲ ਮਾਲਕ ਤੋਂ ਸਟਾਫ ਤੋਂ ਨਹੀਂ ਹੋ ਰਿਹਾ ਸੀ ਇਹ ਕੰਮ नहीं जवें नाकल ने या न्यायालय रोक लो लोग रोकते पिछले एसएचओ साहब ने तो कार्रवाई का ना भी की थी जॉइन कर दी जी शॉप है 24/7 यानी डे एंड नाइट ना थे 24/7 खोल दिए और बाप दे कहीं जिनने भी ओ पीपल आर इंडल्ज इन देरे रॉन्ग गल्ट एक्टिविटीज वो सारे उस शॉप दे इस्तेमाल करते हैं तो हैं तो उस ਬਹੁਤ ਜ਼ਿਆਦਾ ਪਰੇਸ਼ਾਨੀ ਉਹਦੀ ਕੋਈ ਪਰੇਸ਼ਾਨੀ ਹੈਗੀ ਮੈਨੂੰ ਡੀਐਸਪੀ ਸਾਹਿਬ ਇਹ ਹੀ ਦੱਸ ਰਹੇ ਵੀ ਜਿਹੜੀ ਗੱਲ ਸੀਗੀ ਵੀ ਇਹਨਾਂ ਨੇ ਉਹਦਾ ਲਿਖੇ ਲਾਇਸੈਂਸ ਦਾ ਭੇਜਿਆ ਨੂੰ ਕਿਥੇ ਇਹਦਾ ਗਲਤ ਕੰਮ ਹੋ ਰਿਹਾ ਇਹਦਾ 247 ਦਾ ਲਾਇਸੈਂਸ ਹੋ ਰਿਹਾ ਜੀ ਤੇ ਜੇ ਵੀ ਇੰਟਰਨੈਸ਼ਨਲ ਨਾਮ ਆਇਆ ਜਿਉਂ ਨਿਪਾਲ ਦਾ ਵੀ ਨਾਮ ਆਇਆ ਹੈ ਜੀ ਪੌਸਿਬਿਲਟੀ ਵੀ ਕੁਡ ਬੀ ਆਨ ਦਾ ਇਟ ਕੁਡ ਬੀ ਇੰਟਰਨੈਸ਼ਨਲ ਰੈਕਟਾਈਲ ਪੌਸਿਬਿਲਟੀ ਆਹ ਜੀ ਬਿਲਕੁਲ ਪੌਸਿਬਿਲਟੀਜ਼ ਆਰ ਐਂਡਲੈਸ ਹੈ ਦੇ ਚ ਕੀ ਕੁਝ ਹੈਗਾ ਕਿੰਨੇ ਬੰਦੇ ਆ ਹੋਰ ਮੈਂ ਅੱਲੇ ਤੁਹਾਨੂੰ ਦੱਸਦਾ ਵੀ ਇੱਥੇ ਨਹੀਂ ਰੁਕ ਰਹੇ ਸਾਡੀ ਇਹ ਹੁਣ ਇਹਨਾਂ ਦਾ ਰ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜੇ ਕਿੰਨਾ ਟਾਈਮ ਲੱਗਦਾ ਸੀ ਕਿਉਂ ਛੇ ਮਹੀਨੇ ਤੱਕ ਪ੍ਰੀਲੀਮਿਨਰੀ ਦਾ ਲੰਬਾ ਟਾਈਮ ਹੈ ਜਿੰਨਾ ਸਾਨੂੰ ਪਤਾ ਲੱਗ ਰਿਹਾ ਹੈ ਇਟਸ ਲੰਗ ਮਤਲਬ ਅਜ ਤਾਲ ਦਾ ਨਹੀਂ ਹੈ ਵੀ ਹੁਣੇ 1 ਮਹੀਨੇ 2 ਮਹੀਨੇ ਸ਼ੁਰੂ ਹੋਏ ਇਟਸ ਬੀਨ ਕਾਫੀ ਟਾਈਮ ਹੈ ਦੇਖੀ ਲੋਕੇਸ਼ਨ ਚੇਂਜ ਲੋਕੇਸ਼ਨ ਚੇਂਜ ਕਰਦੇ ਸੀ ਤੇ ਲੋਕੇਸ਼ਨ ਜਿਹੜੀ ਆ ਲਾਸਟ ਮੂਵਮੈਂਟ ਤੇ ਡਿਸਾਈਡ ਹੁੰਦੀ ਸੀ ਲੋਕੇਸ਼ਨਸ ਆ ਜੀਰਪੁਰ ਜਾਂ ਨੇੜੇ ਨੇੜੇ ਦਿੱਲੀ ਪੁਰ ਵੀ ਅੰਬਾਲਾ ਸਾਈਡ ਵੀ ਬਨੂੜ ਪਟਿਆਲਾ ਇਸੀ ਸੀਰੀਜ਼ ਮਤਲਬ ਕਿਤੇ ਨਾ ਕਿਤੇ ਸੀਰੀਜ਼ ਹਾਂ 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 ਜੀ